ਸਿਰਫ ਤੇ ਸਿਰਫ ਲਾਰੇ ਲਾਏ ਜਾ ਰਹੇ ਆ ਬੇਰੁਜ਼ਗਾਰਾਂ ਦੇ ਨਾਲ। ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਸਕੂਲ ਜਿਹੜੇ ਹੈਗੇ ਆ ਬਿਨਾਂ ਟੀਚਰ ਤੋਂ ਚੱਲ ਰਹੇ ਆ। ਬਹੁਤ ਸਾਰੇ ਹਸਪਤਾਲ ਆ ਜਿਨ੍ਹਾਂ ਦੀ ਆਮ ਖਬਰਾਂ ਵੇਖਦੇ ਆ, ਡਾਕਟਰ ਉੱਥੇ ਹੈ ਨਹੀਂਗੇ। ਇਹ ਸਰਕਾਰ ਕੋਲ ਇਹਨਾਂ ਨੂੰ ਪਤਾ ਲੱਗ ਚੁੱਕਿਆ ਦੁਬਾਰਾ ਅਸੀਂ ਆਉਣਾ ਨਹੀਂ। ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਮੇਰੇ ਦਰਵਾਜ਼ੇ ਹਮੇਸ਼ਾ ਬੇਰੁਜ਼ਗਾਰਾਂ ਲਈ, ਸਾਰੀਆਂ ਯੂਨੀਅਨਾਂ ਲਈ ਖੁੱਲੇ ਹੋਣਗੇ, ਅਸੀਂ ਤਾਂ ਇੱਥੋਂ ਚੱਲ ਕੇ ਮੂਵ ਕਰਕੇ ਦਫ਼ਤਰ ਅੱਗੇ ਜਾਣਾ ਸੀ ਪ੍ਰਦਰਸ਼ਨ ਕਰਨ। ਬੈਰੀਕੇਡ ਲਾਇਆ ਪੁਲਿਸ ਨੇ ਲਾਏ ਆ, ਪੁਲਿਸ ਆਪ ਹੀ ਬੈਰੀਕੇਡ ਲਾ ਕੇ ਰੋਡਾਂ ਰੋਕੀ ਬੈਠੀ ਹੈ।
ਅਸੀਂ ਇਹ ਸਰਕਾਰ ਤੋਂ ਸਵਾਲ ਪੁੱਛਦੇ ਹਾਂ, ਸਾਢੇ ਤਿੰਨ ਸਾਲ ਹੋ ਗਏ ਇਹ ਸਰਕਾਰੇ ਤੂੰ ਦੋ ਵਾਅਦੇ ਲੈ ਕੇ ਆਈ ਸੀ, ਇੱਕ ਸਿੱਖਿਆ ਤੇ ਇੱਕ ਸਿਹਤ, ਉਸ ਦੇ ਵਿੱਚ ਸਾਨੂੰ ਇੱਕ ਵੀ ਸਿੰਗਲ ਭਰਤੀ ਦਿਖਾ ਦਿੱਤੀ ਜਾਵੇ।
ਕਿਸੇ ਵੱਲ ਧਿਆਨ ਨਹੀਂ, ਸਿਰਫ ਆਪਣਾ ਲੁੱਟਣ ਤੇ ਜ਼ੋਰ ਲਾਇਆ ਹੋਇਆ ਹੈ। ਦਿੱਲੀ ਵਾਲੇ ਸਭ ਤੋਂ ਕਾਹਲੇ ਲੁੱਟਣ ਨੂੰ, ਪੰਜਾਬ ਵਾਲੇ ਸੋਚਦੇ ਆ ਜੀ ਇਹ ਲੁੱਟ ਰਹੇ ਆ, ਅਸੀਂ ਵੀ ਲੁੱਟ ਕੇ ਕੁਛ ਨਾ ਕੁਛ ਆਪਦੇ ਘਰ ਭਰ ਲਈਏ।
ਮੈਡਮ, ਸਰਕਾਰਾਂ ਬਦਲਦੀਆਂ ਜਾ ਰਹੀਆਂ ਨੇ ਤੇ ਤੁਸੀਂ ਹੁਣ ਵੀ ਬੇਰੋਜ਼ਗਾਰ?
ਹਾਂਜੀ, ਬੇਰੋਜ਼ਗਾਰ ਹੈਗੇ ਆ। ਜੇ ਸਰਕਾਰ ਕਿਹੜਾ ਲੈ ਕੇ ਆਈ ਸੀ ਰੋਜ਼ਗਾਰ ਤੇ ਸਿਹਤ ਦਾ, ਉਹਨੇ ਕੋਈ ਵੀ ਆਪਣਾ ਵਾਅਦਾ ਕੰਪਲੀਟ ਨਹੀਂ ਕੀਤਾ।
ਅੱਜ ਤੱਕ ਕੋਈ ਮੀਟਿੰਗ ਨਹੀਂ ਹੋਈ। ਸਵਾ ਸਾਲ ਤੋਂ ਸਿੱਖਿਆ ਮੰਤਰੀ ਨੇ ਕੀਤੀ, ਮੁੱਖ ਮੰਤਰੀ ਨੇ ਸਵਾ ਤਿੰਨ ਸਾਲ ਤੋਂ ਇੱਕ ਵੀ ਮੀਟਿੰਗ ਨਹੀਂ ਕੀਤੀ, ਕੋਈ ਮੀਟਿੰਗ ਨਹੀਂ ਕੀਤੀ। ਸਾਨੂੰ ਭਰੋਸਾ ਦਿੱਤਾ ਜਾ ਰਿਹਾ, ਅੱਜ ਤੱਕ ਕੋਈ ਮੀਟਿੰਗ ਨਹੀਂ ਕੀਤੀ।
ਇਹ ਨੌਜਵਾਨਾਂ ਜਿਨ੍ਹਾਂ ਨੂੰ ਤੁਸੀਂ ਲਾਰਾ ਲਾਇਆ ਸੀ ਵੀ ਹਰੇਕ ਸਾਲ ਪੋਸਟਾਂ ਕੱਢਾਂਗੇ, ਉਹ ਤਾਂ ਉਹੀਓ ਲਾਰਿਆਂ ਤੇ ਬੈਠੇ ਹੋਏ ਆ। ਤੁਸੀਂ ਨਾ ਪਹਿਲੇ ਸਾਲ ਪੋਸਟਾਂ ਕੱਢੀਆਂ, ਨਾ ਦੂਜੇ ਸਾਲ, ਨਾ ਤੀਜੇ ਸਾਲ, ਨਾ ਚੌਥੇ ਸਾਲ। ਤੁਸੀਂ ਲਾਰਾ ਲਾਇਆ ਸੀ। ਦੋ ਹਜ਼ਾਰ ਵੀਹ ਦੇ ਵਿੱਚ ਟੈਸਟ ਲਿਆ ਪ੍ਰਿੰਸੀਪਲ ਦਾ ਪੀਪੀਐਸਸੀ ਨੇ, ਪੀਸੀਐਸ ਲੈਵਲ ਦਾ ਟੈਸਟ ਦੋ ਹਜ਼ਾਰ ਵੀਹ ਦੇ ਵਿੱਚ ਟੈਸਟ ਹੋਇਆ, ਦੋ ਹਜ਼ਾਰ ਪੱਚੀ ਤੱਕ ਉਹ ਬੰਦਿਆਂ ਨੂੰ ਜੁਆਇਨ ਨਹੀਂ ਕਰਵਾਇਆ ਇਹਨਾਂ ਨੇ। ਕਿਉਂ ਭਰਤੀ ਵਾਪਸ ਲੋਗੇ ਬਈ? ਦੋ ਦੋ ਸਾਲ ਉਹਨਾਂ ਨੇ ਤਿਆਰੀਆਂ ਕੀਤੀਆਂ, ਪੰਜ ਸਾਲ ਕੋਰਟ 'ਚ ਚਾਲੀ ਲੱਖ ਰੁਪਈਆ ਲਾਇਆ, ਇਹੋ ਜਿਹੀਆਂ ਗੱਲਾਂ ਨੂੰ ਲਾਇਆ, ਤੁਹਾਡੇ ਲਾਰਿਆਂ ਕਰਕੇ ਲਾਇਆ।
ਸਾਡੇ ਗੰਗਾਨਗਰ ਇਲਾਕਾ ਪੈਂਦਾ ਨਾਲ ਪੰਜਾਬ ਦਾ, ਲਾਸਟ ਤੋਂ ਆਏ ਹਾਂ ਅਸੀਂ। ਉੱਥੇ ਜਾਂਦੇ ਸੀ, ਕਹਿੰਦੇ ਸੀ ਅਸੀਂ ਤੁਹਾਡੇ ਦੁਆਰੇ ਆਏ ਹਾਂ, ਸਾਨੂੰ ਕਾਮਯਾਬ ਬਣਾਓ। ਅਸੀਂ ਬਾਨਵੇਂ ਐਮਐਲਏ ਦੇ ਕੇ ਇਹਨਾਂ ਨੂੰ ਕਿ ਸੱਤਾ ਦੇ ਵਿੱਚ ਲੈ ਕੇ ਆਏ, ਕੀ ਅਸੀਂ ਕਸੂਰਵਾਰ ਹਾਂ?
Ludhiana ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ Ludhiana ਦੇ ਵਿੱਚ ਮੌਜੂਦ ਹਾਂ। Ludhiana ਦੇ ਵਿੱਚ ਦੇਖ ਸਕਦੇ ਹੋ ਫਿਰੋਜ਼ਪੁਰ ਰੋਡ ਦੇ ਵਿੱਚ ਦੇ ਹਾਲਾਤ ਜਿਹੜੇ ਨੇ ਕਿ ਬਣ ਚੁੱਕੇ ਨੇ। ਹਾਲਾਂਕਿ ਹਾਲਾਤ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਈਏ ਤੇ ਆ ਦੇਖ ਸਕਦੇ ਹੋ ਮੇਨ ਹਾਈਵੇ ਪੁਲ ਹੈ, ਜਿਸ ਪੁਲ ਦੇ ਥੱਲੇ ਲੋਕ ਜਿਹੜੇ ਨੇ ਆਪਣੀ ਹੱਕੀ ਮੰਗਾਂ ਵਾਸਤੇ ਬਹਿ ਚੁੱਕੇ ਨੇ। ਸੋ ਦੱਸਦੇ ਕਿ ਆਪਣੀ ਮੰਗ ਜਿਹੜੀ ਹੈ ਉਹਨਾਂ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਸੋ ਹੱਥਾਂ ਦੇ ਵਿੱਚ ਵੱਡੇ ਵੱਡੇ ਜਿਹੜੇ ਪੋਸਟਰ ਨੇ ਉਹ ਫੜੇ ਹੋਏ ਨੇ। ਸੋ ਦੱਸਦੇ ਕਿ ਇਹ ਮੇਨ ਹਾਈਵੇ ਰੋਡ ਹੈ, ਜਿਸ ਹਾਈਵੇ ਰੋਡ ਨੂੰ ਪੂਰਨ ਤੌਰ ਤੇ ਜਿਹੜਾ ਬੰਦ ਕੀਤਾ ਹੋਇਆ। ਤਾਂ ਦੱਸਦੇ ਕਿ ਵੇਰਕਾ ਮਿਲ ਪਲਾਂਟ ਤੋਂ ਆਉਣ ਵਾਲੇ ਲੋਕਾਂ ਲਈ ਇਹ ਜਿਹੜੀ ਸੜਕ ਹੈ ਕਿਤੇ ਨਾ ਕਿਤੇ ਬੰਦ ਨਜ਼ਰ ਆ ਰਹੀ ਹੈ। ਤੇ ਦੂਜੇ ਪਾਸੇ ਜੇਕਰ ਗੱਲ ਕਰੀਏ ਤੇ ਬੱਸਾਂ ਜਿਹੜੀਆਂ ਨੇ ਲੱਗੀਆਂ ਹੋਈਆਂ ਨੇ ਪੁਲਿਸ ਦੀਆਂ, ਤੇ ਉਸ ਤੋਂ ਬਾਅਦ ਕਾਫੀ ਪੁਲਿਸ ਬਲ ਜਿਹੜਾ ਮੌਜੂਦ ਇੱਥੇ ਨਜ਼ਰ ਆ ਰਿਹਾ। ਹਾਲਾਂਕਿ ਕਾਰਨ ਕੀ ਹੈਗਾ, ਹੱਥਾਂ ਦੇ ਵਿੱਚ ਪੋਸਟਰ ਫੜੇ ਹੋਏ ਨੇ, ਗੱਲਬਾਤ ਕਰ ਲੈਣੇ ਆ। ਬਾਈ ਜੀ, ਨਾਮ ਕੀ ਹੈਗਾ? ਨਾਮ ਕੀ ਹੈਗਾ ਤੁਹਾਡਾ?
ਰਮਨਪਾਲ ਮਲੋਟ, ਬੇਰੁਜ਼ਗਾਰ ਆਗੂ ਸੂਬਾ।
ਹਾਂਜੀ,
ਜੀ, ਕਿਸ ਸੰਸਥਾ ਤੋਂ ਹੈਗੇ ਤੁਸੀਂ, ਕਿਹੜੀ ਯੂਨੀਅਨ ਆਪਣੀ?
ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ ਹੈ। ਇਹਦੇ ਵਿੱਚ ਪੰਜਾਬ ਭਰ ਦੇ ਬੇਰੁਜ਼ਗਾਰ ਜਿਹੜੇ ਹੈਗੇ ਆ, ਉਹਨਾਂ ਦੀਆਂ ਪੰਜ ਜਥੇਬੰਦੀਆਂ ਦਾ ਇਹ ਜਿਹੜਾ ਹੈਗਾ ਮੋਰਚਾ ਬਣਿਆ ਹੋਇਆ। ਸਿੱਖਿਆ ਮਹਿਕਮਾ ਤੇ ਸਿਹਤ ਮਹਿਕਮਾ, ਇਹਨਾਂ ਦੀ ਸਰਕਾਰ ਬਣੀ ਨੂੰ ਸਾਢੇ ਤਿੰਨ ਸਾਲ ਹੋ ਚੁੱਕੇ ਆ, ਪਰ ਹਜੇ ਤੱਕ ਇੱਕ ਸਿੰਗਲ ਭਰਤੀ ਦਾ ਇਸ਼ਤਿਹਾਰ ਨਾ ਸਿਹਤ ਮਹਿਕਮੇ 'ਚ ਨਾ ਸਿੱਖਿਆ ਮਹਿਕਮੇ 'ਚ ਇਹਨਾਂ ਵੱਲੋਂ ਜਾਰੀ ਨਹੀਂ ਕੀਤਾ ਗਿਆ। ਸਿਰਫ ਤੇ ਸਿਰਫ ਲਾਰੇ ਲਾਏ ਜਾ ਰਹੇ ਆ ਬੇਰੁਜ਼ਗਾਰਾਂ ਦੇ ਨਾਲ।
ਹੈਲਥ, ਐਜੂਕੇਸ਼ਨ, ਰੋਜ਼ਗਾਰ ਦੀ ਗੱਲ ਕੀਤੀ ਗਈ ਸੀਗੀ, ਬਦਲਾਅ ਵਾਲੀ ਸਰਕਾਰ ਨੇ ਕਿਹਾ ਸੀਗਾ ਤੇ ਹੈਲਥ, ਐਜੂਕੇਸ਼ਨ, ਰੋਜ਼ਗਾਰ ਤਿੰਨੋਂ ਚੀਜ਼ਾਂ ਦੀ ਜਿਹੜੀ ਗੱਲ ਹੈ ਉਹ ਆਖੀ ਗਈ ਸੀਗੀ ਤੇ ਉਹ ਲਗਾਤਾਰ ਪੂਰੀਆਂ ਨਹੀਂ ਹੋ ਰਹੀਆਂ, ਇਹ ਕਾਰਨ ਕੀ ਹੈਗਾ?
ਦੇਖੋ, ਤੁਸੀਂ ਇਹ ਦੇਖ ਸਕਦੇ ਹੋ, ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਸਕੂਲ ਜਿਹੜੇ ਹੈਗੇ ਆ ਬਿਨਾਂ ਟੀਚਰ ਤੋਂ ਚੱਲ ਰਹੇ ਆ। ਬਹੁਤ ਸਾਰੇ ਹਸਪਤਾਲ ਆ ਜਿਨ੍ਹਾਂ ਦੀ ਆਮ ਖਬਰਾਂ ਵੇਖਦੇ ਆ, ਡਾਕਟਰ ਉੱਥੇ ਹੈ ਨਹੀਂਗੇ। ਇਹ ਸਰਕਾਰ ਕੋਲ ਇਹਨਾਂ ਨੂੰ ਪਤਾ ਲੱਗ ਚੁੱਕਿਆ ਦੁਬਾਰਾ ਅਸੀਂ ਆਉਣਾ ਨਹੀਂ, ਕਿਸੇ ਵੱਲ ਧਿਆਨ ਨਹੀਂ, ਸਿਰਫ ਆਪਣਾ ਲੁੱਟਣ ਤੇ ਜ਼ੋਰ ਲਾਇਆ ਹੋਇਆ। ਦਿੱਲੀ ਵਾਲੇ ਸਭ ਤੋਂ ਕਾਹਲੇ ਲੁੱਟਣ ਨੂੰ, ਪੰਜਾਬ ਵਾਲੇ ਸੋਚਦੇ ਆ ਜੀ ਇਹ ਲੁੱਟ ਰਹੇ ਆ, ਅਸੀਂ ਵੀ ਲੁੱਟ ਕੇ ਕੁਛ ਨਾ ਕੁਛ ਆਪਦੇ ਘਰ ਭਰ ਲਈਏ। ਖਜ਼ਾਨਾ ਖਾਲੀ ਤਾਂ ਹੀ ਹੋ ਰਿਹਾ, ਲਗਾਤਾਰ ਸਰਕਾਰ ਵੱਲੋਂ ਖਜ਼ਾਨਾ ਖਾਲੀ ਕੀਤਾ ਜਾ ਰਿਹਾ। ਦਿੱਲੀ ਵਾਲੇ ਜਿਹੜੇ ਹੈਗੇ ਆ, ਚਾਹੇ ਓਐਸਡੀ ਹੈ ਕਿਸੇ ਵੀ ਮੰਤਰੀ ਦਾ, ਚਾਹੇ ਪ੍ਰਿੰਸੀਪਲ ਸੈਕਟਰੀ ਹੈ, ਸਾਰੇ ਬਾਹਰੋਂ ਲਾਏ ਹੋਏ ਆ, ਸਾਰਿਆਂ ਦਾ ਜ਼ੋਰ ਹੈ, ਲੁੱਟ ਕੇ ਖਜ਼ਾਨਾ ਦਿੱਲੀ ਲਈ ਜਾਂਦੇ ਆ।
ਤੁਸੀਂ ਇੱਥੇ ਕਿੰਨੇ ਕੁ ਦਿਨ ਤੋਂ ਬੈਠੇ ਹੋਏ ਹੋ?
ਅਸੀਂ ਅੱਜ ਹੀ ਇੱਥੇ ਪਹੁੰਚੇ ਸੀਗੇ। ਇੱਥੇ ਹਾਲ ਤੁਸੀਂ ਵੇਖਿਆ, ਇੱਕ ਪ੍ਰਦਰਸ਼ਨ ਕਰਨ ਦਾ ਜਿਹੜਾ ਹੈਗਾ ਉਹ ਵੀ ਹੱਕ ਨਹੀਂ ਦਿੱਤਾ ਜਾ ਰਿਹਾ। ਇੱਥੋਂ ਹਜੇ ਦਫ਼ਤਰ ਬਹੁਤ ਦੂਰ ਹੈ, ਅਸੀਂ ਇੱਥੋਂ ਮਾਰਚ ਸ਼ੁਰੂ ਕਰਕੇ ਦਫ਼ਤਰ ਜਾਣਾ ਸੀ, ਉੱਥੇ ਸਿੰਬੋਲਿਕ ਇੱਕ ਸੰਕੇਤਕ ਪ੍ਰਦਰਸ਼ਨ ਕਰਨਾ ਸੀ। ਪੁਲਿਸ ਦਾ ਐਡਾ ਘਟੀਆ ਰਵੱਈਆ, ਇੱਥੇ ਉਹਨਾਂ ਵੱਲੋਂ ਧੱਕਾ ਮੁੱਕੀ ਕੀਤੀ ਗਈ ਹੈ। ਮੈਨੂੰ ਔਰ ਮੇਰੇ ਨਾਲ ਹੋਰ ਆਗੂਆਂ ਨੂੰ ਧੱਕੇ ਨਾਲ ਚੁੱਕ ਕੇ ਜਾ ਕੇ ਡਿਟੇਨ ਕੀਤਾ ਗਿਆ। ਇੱਥੋਂ ਸਾਡੇ ਬੇਰੁਜ਼ਗਾਰਾਂ ਦੇ ਪ੍ਰੈਸ਼ਰ ਕਰਕੇ ਸਾਨੂੰ ਹਜੇ ਤੱਕ ਦੋ ਜਣਿਆਂ ਨੂੰ ਰਿਲੀਜ਼ ਕੀਤਾ, ਬਾਕੀ ਸਾਡੇ ਆਗੂ ਹਜੇ ਵੀ ਗੱਡੀਆਂ ਦੇ ਵਿੱਚ ਨਜ਼ਰਬੰਦ ਹੈ। ਇੱਕ ਪ੍ਰਦਰਸ਼ਨ ਕਰਨ ਦਾ ਅਧਿਕਾਰ ਵੀ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਦਿੱਤਾ ਜਾ ਰਿਹਾ।
ਬਿਲਕੁਲ, ਤੁਸੀਂ ਆਏ ਕਿੱਥੋਂ Ludhiana ਦੇ ਵਿੱਚ?
ਅਸੀਂ ਇਹ ਜਿੰਨੇ ਵੀ ਸਾਥੀ ਆ ਸਾਰੇ, ਇਹ ਪੰਜਾਬ ਦੇ ਅਲੱਗ-ਅਲੱਗ ਖੇਤਰ ਦੇ ਵਿੱਚੋਂ ਆਏ ਹੋਏ ਆ, ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਆਏ ਹੋਏ ਆ। ਇੱਥੋਂ ਹੀ ਲੁਧਿਆਣੇ ਦੇ ਲੋਕਾਂ ਨੂੰ ਦੱਸਣ ਆਏ ਆ ਕਿ ਇਸ ਸਾਢੇ ਤਿੰਨ ਸਾਲਾਂ ਦੇ ਵਿੱਚ ਜੇ ਪੂਰੇ ਪੰਜਾਬ ਦਾ ਨਹੀਂ ਕੋਈ ਸਵਾਰਿਆ ਤਾਂ ਸਾਲ ਦੇ ਵਿੱਚ ਤੁਹਾਡਾ ਕੀ ਸਵਾਰ ਦੇਣਗੇ? ਝੂਠੇ ਉਹਨਾਂ ਨਾਲ ਵਾਅਦੇ ਕੀਤੇ ਜਾ ਰਹੇ, ਲਾਰੇ ਲਾਏ ਜਾ ਰਹੇ ਆ ਕਿ ਤੁਹਾਨੂੰ ਜਿਹੜਾ ਹੈਗਾ ਡੂਢ ਸਾਲ ਦੇ ਵਿੱਚ ਨਕਸ਼ਾ ਬਦਲ ਦਿਆਂਗੇ ਲੁਧਿਆਣੇ ਦਾ। ਜੇ ਇੰਨੇ ਕਰਨਾ ਹੁੰਦਾ ਤਾਂ ਤਿੰਨ ਸਾਲਾਂ ਦੇ ਵਿੱਚ ਕੁਝ ਕੀਤਾ ਜਾ ਸਕਦਾ ਸੀਗਾ। ਸਿਰਫ ਐਡਵਰਟਾਈਜ਼ਮੈਂਟ, ਸੋਸ਼ਲ ਮੀਡੀਆ, ਇਸ ਤੇ ਜ਼ੋਰ ਦਿੱਤਾ ਜਾ ਰਿਹਾ, ਖਜ਼ਾਨਾ ਲੁੱਟਿਆ ਜਾ ਰਿਹਾ, ਸਬਜ਼ ਬਾਗ ਵਿਖਾਇਆ ਜਾ ਰਿਹਾ, ਨਟੰਕੀ ਹੋ ਰਹੀ ਹੈ, ਹੋਰ ਕੁਝ ਨਹੀਂ ਹੈਗਾ।
ਬਿਲਕੁਲ, ਹੁਣ ਹੁਣ ਤੁਸੀਂ ਸਾਰੇ ਅੱਜ ਇਕੱਠੇ ਹੋ ਗਏ। ਕੱਲ ਜੇਕਰ ਗੱਲ ਕਰੀਏ ਤੇ ਫਿਰੋਜ਼ਪੁਰ ਰੋਡ ਜਿਹੜਾ ਹਾਈਵੇ ਹੈ, ਕਿਤੇ ਨਾ ਕਿਤੇ ਇੱਕ ਪਾਸੇ ਜਿਮਨੀ ਚੋਣਾਂ ਹੋ ਰਹੀਆਂ ਨੇ, ਕੋਡ ਆਫ ਕੰਡਕਟ ਲੱਗਿਆ ਹੋਇਆ ਤੇ ਦੂਜੇ ਪਾਸੇ ਇਹ ਜਿਹੜਾ ਰੋਸ਼ ਹੈ ਇਹ ਵੀ ਮਨਾ ਕੀਤਾ ਗਿਆ ਤੇ ਮੁੱਖ ਮੰਤਰੀ ਪੰਜਾਬ ਵੱਲੋਂ ਵੀ ਇਹ ਕਿਹਾ ਗਿਆ ਕਿ ਜਿਹਨੂੰ ਵੀ ਕੋਈ ਗੱਲ ਕਰਨੀ ਹੈ ਤੇ ਮੀਟਿੰਗ ਕੀਤੀ ਜਾ ਸਕਦੀ ਹੈ, ਇਹਦਾ ਪ੍ਰਦਰਸ਼ਨ ਨਹੀਂ ਕੀਤਾ ਜਾ ਸਕਦਾ, ਆਮ ਪਬਲਿਕ ਨੂੰ, ਆਵਾਮ ਨੂੰ ਦਿੱਕਤਾਂ ਨਹੀਂ ਆਉਣੀਆਂ ਚਾਹੀਦੀਆਂ ਤੇ ਇਹਦੇ ਨਾਲ ਕਿਤੇ ਨਾ ਕਿਤੇ ਆਵਾਮ ਨੂੰ ਦਿੱਕਤ ਨਹੀਂ ਆ ਰਹੀ।
ਤੁਸੀਂ ਗਵਾਹੀ ਹੋ ਇੱਥੇ, ਮੀਡੀਆ ਗਵਾਹ ਹੈ, ਅਸੀਂ ਕੋਈ ਰੋਡ ਬਲੌਕ ਨਹੀਂ ਕੀਤਾ। ਅਸੀਂ ਤਾਂ ਇੱਥੋਂ ਚੱਲ ਕੇ ਮੂਵ ਕਰਕੇ ਦਫ਼ਤਰ ਅੱਗੇ ਜਾਣਾ ਸੀ ਪ੍ਰਦਰਸ਼ਨ ਕਰਨ, ਬੈਰੀਕੇਡ ਲਾਇਆ ਪੁਲਿਸ ਨੇ ਲਾਏ ਆ।
ਪੁਲਿਸ ਆਪ ਹੀ ਬੈਰੀਕੇਡ ਲਾ ਕੇ ਰੋਡਾਂ ਰੋਕੀ ਬੈਠੀ ਹੈ। ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਮੇਰੇ ਦਰਵਾਜ਼ੇ ਹਮੇਸ਼ਾ ਬੇਰੁਜ਼ਗਾਰਾਂ ਲਈ, ਸਾਰੀਆਂ ਯੂਨੀਅਨਾਂ ਲਈ ਖੁੱਲੇ ਹੋਣਗੇ, ਜਦੋਂ ਮਰਜ਼ੀ ਆ ਕੇ ਮੀਟਿੰਗ ਕਰ ਸਕਦੇ ਆ, ਉਹੀ ਮੁੱਖ ਮੰਤਰੀ ਅੱਜ ਮੀਟਿੰਗਾਂ ਕਰਨ ਤੋਂ ਭੱਜ ਰਿਹਾ। ਚਿੱਠੀਆਂ ਦਿੱਤੀਆਂ ਜਾ ਰਹੀਆਂ ਵਾਰ-ਵਾਰ, ਮੀਟਿੰਗਾਂ ਕੈਂਸਲ ਹੁੰਦੀਆਂ, ਇਹਨਾਂ ਦੇ ਮੰਤਰੀ ਮੀਟਿੰਗਾਂ ਤੋਂ ਭੱਜ ਰਿਹਾ, ਆਪ ਵੀ ਮੀਟਿੰਗਾਂ ਤੋਂ ਭੱਜ ਰਿਹਾ।
ਬਿਲਕੁਲ, ਦੱਸ ਦਈਏ ਕਿ ਬੇਰੋਜ਼ਗਾਰ ਮੋਰਚਾ ਦੇਖ ਸਕਦੇ ਹੋ ਕਿ ਅੱਜ ਬੇਰੋਜ਼ਗਾਰ ਮੋਰਚਾ ਜਿਹੜਾ ਹੈ ਕਾਫੀ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਹੋਏ ਇਹ ਲੋਕ ਨੇ, ਜਿਨ੍ਹਾਂ ਵੱਲੋਂ ਸਿੱਧੇ ਤੌਰ ਤੇ ਇੱਥੇ ਮੋਰਚਾ ਲਾ ਦਿੱਤਾ ਗਿਆ ਵਾ Ludhiana ਦੇ ਵਿੱਚ। ਨਾਮ ਕੀ ਹੈਗਾ? ਤੁਸੀਂ ਇਹ ਪੋਸਟਰ ਫੜਿਆ ਹੋਇਆ।
ਹਾਂਜੀ, ਮੇਰਾ ਨਾਮ ਅਜੇ ਕੁਮਾਰ ਹੈ ਸਰ।
ਅੱਛਾ, ਇੱਥੇ ਕੀ ਕਰਨ ਆਏ?
ਸਰ, ਅਸੀਂ ਬੇਰੁਜ਼ਗਾਰ ਸਾਂਝਾ ਮੋਰਚਾ ਦੇ ਅਸੀਂ ਹੈਗੇ ਆ, ਬੇਰੁਜ਼ਗਾਰ ਹੈਗੇ ਆ। ਅਸੀਂ ਬੀਐਡ ਕੀਤੀ ਹੋਈ ਹੈ, ਸਾਡੇ ਸਾਰਿਆਂ ਦੇ ਕੀ ਹੈ ਲਗਭਗ ਨੈਟ ਕਲੀਅਰ ਹੈ, ਟੈਟ ਕਲੀਅਰ ਹੈ, ਠੀਕ ਹੈ। ਅਸੀਂ ਪੂਰੇ ਕੀ ਹੈ ਪੜ੍ਹੇ ਲਿਖੇ ਹੋਏ ਬੇਰੁਜ਼ਗਾਰ ਹੈਗੇ ਆ। ਅੱਜ ਅਸੀਂ ਚਾਰ ਸੌ ਕਿਲੋਮੀਟਰ ਦੇਖਦੇ ਹਾਂ ਕਿੱਥੋਂ ਬਾਰਡਰ ਦੇ ਲਾਗੇ ਤੋਂ ਅਸੀਂ ਆਨੇ ਆ, ਇੱਥੇ ਆਏ ਆ। ਅਸੀਂ ਇਹ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ, ਅਸੀਂ ਇਹ ਸਰਕਾਰ ਤੋਂ ਸਵਾਲ ਪੁੱਛਦੇ ਆ, ਸਾਢੇ ਤਿੰਨ ਸਾਲ ਹੋ ਗਏ ਇਹ ਸਰਕਾਰੇ ਤੂੰ ਦੋ ਵਾਅਦੇ ਲੈ ਕੇ ਆਈ ਸੀ, ਇੱਕ ਸਿੱਖਿਆ ਤੇ ਇੱਕ ਸਿਹਤ, ਉਸ ਦੇ ਵਿੱਚ ਸਾਨੂੰ ਇੱਕ ਵੀ ਸਿੰਗਲ ਭਰਤੀ ਦਿਖਾ ਦਿੱਤੀ ਜਾਵੇ, ਠੀਕ ਹੈ, ਇੱਕ ਵੀ ਸਿੰਗਲ ਭਰਤੀ। ਅਸੀਂ ਸਾਡੀ ਇੱਕੋ ਮੰਗ ਹੈ, ਸਾਡੀ ਕੀ ਹੈ ਵੀ ਸਾਡੀ ਯੋਗਤਾ ਅਨੁਸਾਰ ਸਾਡਾ ਪੇਪਰ ਲਿਆ ਜਾਵੇ, ਪੇਪਰ ਕੰਡਕਟ ਕਰਵਾ ਕੇ ਸਾਨੂੰ ਭਰਤੀ ਕੀਤਾ ਜਾਵੇ। ਸਾਡਾ ਦੱਸੋ ਕਸੂਰ ਕੀ ਹੈ? ਅਸੀਂ ਲੋਨ ਲੈ ਲੈ ਕੇ ਬੀਐਡ ਕੀਤੀ ਹੋਈ ਹੈ, ਡੇਢ ਡੇਢ ਲੱਖ ਰੁਪਇਆ ਲੋਨ ਦਾ ਲੱਗਦਾ ਹੈ, ਠੀਕ ਹੈ, ਡੇਢ ਡੇਢ ਲੱਖ ਰੁਪਇਆ ਬੀਐਡ ਦੀ ਫੀਸਾਂ ਹੈਗੀਆਂ। ਅੱਜ ਤੋਂ ਸਾਢੇ ਤਿੰਨ ਸਾਲ ਪਹਿਲਾਂ ਇਹ ਸਾਡੇ ਗੰਗਾ ਨਗਰ ਇਲਾਕਾ ਪੈਂਦਾ ਨਾਲ ਪੰਜਾਬ ਦਾ, ਲਾਸਟ ਤੋਂ ਆਏ ਹਾਂ ਅਸੀਂ, ਉੱਥੇ ਜਾਂਦੇ ਸੀ, ਕਹਿੰਦੇ ਸੀ ਅਸੀਂ ਤੁਹਾਡੇ ਦੁਆਰੇ ਆਏ ਹਾਂ, ਸਾਨੂੰ ਕਾਮਯਾਬ ਬਣਾਓ। ਅਸੀਂ ਬਾਨਵੇਂ ਐਮਐਲਏ ਦੇ ਕੇ ਇਹਨਾਂ ਨੂੰ ਕਿ ਸੱਤਾ ਦੇ ਵਿੱਚ ਲੈ ਕੇ ਆਏ, ਕੀ ਅਸੀਂ ਕਸੂਰਵਾਰ ਹਾਂ ਕੀ? ਹਾਂਜੀ।
ਸੋ ਦੱਸ ਦਈਏ ਕਿ ਜਿਹੜੇ ਨੌਜਵਾਨ ਮੌਜੂਦ ਸੀਗੇ ਬੇਰੋਜ਼ਗਾਰ ਮੋਰਚੇ ਦੇ ਵਿੱਚ, ਦੱਸਦੇ ਪਿੱਛੇ ਬੈਰੀਕੇਡ ਤੁਹਾਨੂੰ ਦਿਖਾ ਦਿੰਦੇ ਆ ਤਸਵੀਰਾਂ, ਜਿੱਥੇ ਕਾਫੀ ਬੈਰੀਕੇਡ ਜਿਹੜੇ ਲੱਗ ਚੁੱਕੇ ਨੇ। ਹਾਲਾਂਕਿ ਕਿਹਾ ਜਾਂਦਾ ਕਿ ਇੱਕ ਜਿਹੜਾ ਮੋਰਚਾ ਇਹਨਾਂ ਵੱਲੋਂ ਖੋਲਿਆ ਗਿਆ ਸੀਗਾ, ਇਹਨਾਂ ਵੱਲੋਂ ਪ੍ਰੋਟੈਸਟ ਜਿਹੜਾ ਕੀਤਾ ਜਾ ਰਿਹਾ ਸੀਗਾ। ਸੋ ਗੱਲਬਾਤ ਕਰ ਲੈਂਦੇ ਆ ਜਿਹੜੇ ਹੋਰ।
ਮੰਤਰੀ, ਮੁੱਖ ਮੰਤਰੀ ਇਹ ਗੱਲ ਕਹਦੇ ਕਿ ਇੱਕ ਵੀ ਇਸ਼ਤਿਹਾਰ ਕੱਢਿਆ ਹੋਵੇ ਸਿੱਖਿਆ ਤੇ ਸਿਹਤ ਦੇ ਵਿੱਚ, ਅਸੀਂ ਮਾਫੀ ਮੰਗ ਕੇ ਘਰਾਂ ਨੂੰ ਜਾਵਾਂਗੇ। ਇੱਥੋਂ ਦੀ ਪੰਜਾਬ ਸਰਕਾਰ ਤੋਂ ਤੁਹਾਡੇ ਮੀਡੀਆ ਦੇ ਸਾਹਮਣੇ ਮਾਫੀ ਮੰਗਾਂਗੇ। ਇੱਕ ਵੀ ਇਸ਼ਤਿਹਾਰ ਸਿੰਗਲ ਪੋਸਟ ਦਾ ਸਿੱਖਿਆ ਤੇ ਸਿਹਤ ਦੇ ਵਿੱਚ ਸਾਨੂੰ ਵਿਖਾ ਦੇਣ। ਤਾਂ ਕਰਕੇ ਅਸੀਂ ਡਟੇ ਹੋਏ ਹਾਂ। ਜੇ ਸਾਡੇ ਮੰਗਾਂ ਨਾ ਸੁਣੀਆਂ ਤਾਂ ਅਸੀਂ ਇਸ ਜਿਹੜਾ ਇੱਥੋਂ ਚੋਣ ਲੜ ਰਿਹਾ, ਜਿਹੜਾ ਸਾਡੇ ਸ਼ਹੀਦਾਂ ਦੀ ਬੇਕਦਰੀ ਕਰ ਰਿਹਾ, ਜਿਹੜਾ ਉਹਨਾਂ ਦੀ ਬਦਨਾਮੀ ਕਰ ਰਿਹਾ, ਜਿਹੜਾ ਉਹਨਾਂ ਦੇ ਗਲਤ ਨਾਮ ਵਰਤ ਰਿਹਾ, ਸਰਾਭਾ ਸਿੰਘ ਕਹਿ ਕੇ ਵਰਤ ਰਿਹਾ, ਜਿਹਨੂੰ ਪਤਾ ਹੀ ਨਹੀਂ ਕਰਤਾਰ ਸਿੰਘ ਸਰਾਭਾ ਅਠਾਰਾਂ ਸਾਲ ਦਾ ਨੌਜਵਾਨ ਸਾਡਾ ਭਾਰਤ ਦੀ ਆਜ਼ਾਦੀ ਵਾਸਤੇ ਸ਼ਹੀਦ ਹੋਇਆ, ਉਹਨੂੰ ਪਤਾ ਹੀ ਨਹੀਂ ਕਿ ਸਰਾਭਾ ਸਿੰਘ ਸੀ ਕਿ ਕਰਤਾਰ ਸਿੰਘ ਸਰਾਭਾ ਸੀ। ਸਾਡਾ ਉਹ ਹਰਫਨ ਮੌਲਾ ਆਗੂ, ਪਹਿਲਾ ਪੱਤਰਕਾਰ, ਨੌਜਵਾਨ ਆਗੂ, ਜਿਹੜਾ ਹੱਥੀਂ ਪ੍ਰਿੰਟਿੰਗ ਪ੍ਰੈਸ ਚਲਾ ਕੇ ਉਹਨਾਂ ਸਮਿਆਂ ਦੇ ਵਿੱਚ ਪਰਚੇ ਛਾਪਦਾ ਸੀ, ਤੇ ਇਹਨਾਂ ਨੂੰ ਪਤਾ ਹੀ ਨਹੀਂ। ਇਹ ਕਹਿੰਦੇ ਅਸੀਂ ਉਹਨਾਂ ਸ਼ਹੀਦਾਂ ਦੇ ਵਾਰਸਾਂ, ਸ਼ਹੀਦਾਂ ਦੇ ਵਾਰਸਾਂ ਸਾਹਮਣੇ ਸੜਕਾਂ ਤੇ ਬੈਠੇ ਆ, ਜਿਨ੍ਹਾਂ ਨੂੰ ਅੰਗਰੇਜ਼ ਵੀ ਕੁੱਟਦੇ ਰਹੇ ਆ ਤੇ ਹੁਣ ਵਾਲੇ ਕਾਲੇ ਅੰਗਰੇਜ਼ ਕੁੱਟ ਰਹੇ ਆ। ਧੰਨਵਾਦ ਜੀ।
ਧੰਨਵਾਦ ਜੀ। ਮੀਟਿੰਗ ਹੋਈ ਹੈ ਅੱਜ ਤੁਸੀਂ ਜਿੱਦਾਂ ਲੁਧਿਆਣੇ
ਹਵਾ 'ਚ ਹਵਾ 'ਚ ਮੀਟਿੰਗਾਂ ਨੇ ਅਜੇ ਤੱਕ, ਅੱਜ ਤੱਕ ਕੋਈ ਮੀਟਿੰਗ ਨਹੀਂ ਹੋਈ। ਸਵਾ ਸਾਲ ਤੋਂ ਸਿੱਖਿਆ ਮੰਤਰੀ ਨੇ ਕੀਤੀ, ਮੁੱਖ ਮੰਤਰੀ ਨੇ ਸਵਾ ਤਿੰਨ ਸਾਲ ਤੋਂ ਇੱਕ ਵੀ ਮੀਟਿੰਗ ਨਹੀਂ ਕੀਤੀ, ਕੋਈ ਮੀਟਿੰਗ ਨਹੀਂ ਕੀਤੀ। ਸਾਨੂੰ ਭਰੋਸਾ ਦਿੱਤਾ ਜਾ ਰਿਹਾ, ਅਜੇ ਤੱਕ ਕੋਈ ਮੀਟਿੰਗ ਨਹੀਂ ਕੀਤੀ ਗਈ।
ਜਿੱਦਾਂ ਤੁਸੀਂ ਅੱਜ ਲੁਧਿਆਣੇ ਪਹੁੰਚ ਗਏ, ਬੋਰਡ ਫਲੈਕਸ ਹੱਥਾਂ ਦੇ ਵਿੱਚ ਫੜਿਆ ਹੋਇਆ ਹੈ, ਜਿੰਨੀ ਚੋਣਾਂ ਇਲੈਕਸ਼ਨ ਹੈਗੇ ਹੈ ਤੇ ਉਸ ਤੋਂ ਲੈ ਕੇ ਮੇਨ ਹਾਈਵੇ ਰੋਡ ਤੇ ਤੁਸੀਂ ਆ ਕੇ ਬਹਿ ਗਏ ਤੇ ਆਵਾਮ ਨੂੰ ਵੀ ਦਿੱਕਤ ਹੋ ਰਹੀ ਹੈ ਇੱਕ ਪਾਸੇ ਤੁਹਾਡੇ ਬੈਠਣ ਦੇ ਨਾਲ ਕਿਤੇ ਨਾ ਕਿਤੇ ਲੱਗਦਾ। ਤੁਸੀਂ ਕੀ ਕਹਿਣਾ?
ਆਵਾਮ ਤਾਂ ਪਹਿਲਾਂ ਹੀ ਇਹਨਾਂ ਤੋਂ ਪਰੇਸ਼ਾਨ ਹੈ।
ਨਹੀਂ, ਇਹ ਨੌਜਵਾਨ ਕੀ ਕਰਨ?
ਇਹ ਨੌਜਵਾਨਾਂ ਜਿਨ੍ਹਾਂ ਨੂੰ ਤੁਸੀਂ ਲਾਰਾ ਲਾਇਆ ਸੀ ਵੀ ਹਰੇਕ ਸਾਲ ਪੋਸਟਾਂ ਕੱਢਾਂਗੇ, ਉਹ ਤਾਂ ਉਹੀਓ ਲਾਰਿਆਂ ਤੇ ਬੈਠੇ ਹੋਏ ਆ। ਤੁਸੀਂ ਨਾ ਪਹਿਲੇ ਸਾਲ ਪੋਸਟਾਂ ਕੱਢੀਆਂ, ਨਾ ਦੂਜੇ ਸਾਲ, ਨਾ ਤੀਜੇ ਸਾਲ, ਨਾ ਚੌਥੇ ਸਾਲ। ਤੁਸੀਂ ਲਾਰਾ ਲਾਇਆ ਸੀ ਵੀ ਹਰੇਕ ਸਾਲ ਪੋਸਟਾਂ ਕੱਢਾਂਗੇ ਅਸੀਂ। ਅਧਿਆਪਕ ਦੀਆਂ ਉਹਨਾਂ ਨੇ ਕਿਹਾ ਸੀ ਵੀ ਜਿੰਨੀ ਰਿਟਾਇਰਮੈਂਟ ਹੋਏਗੀ ਉਨੀਆਂ ਪੋਸਟਾਂ ਕੱਢਾਂਗੇ। ਤੁਸੀਂ ਕੋਈ ਪੋਸਟਾਂ ਨਹੀਂ ਕਰਦੇ। ਡਾਇਰੈਕਟ ਭਰਤੀ ਨੌਜਵਾਨਾਂ ਨੂੰ ਤਾਂ ਇਹ ਕਹਿੰਦੇ ਆ ਵੀ ਇਹ ਬੰਦੇ ਅਸੀਂ ਲਾਣਾ ਹੀ ਨਹੀਂ। ਜਿਹੜੇ ਬੰਦੇ ਇੰਟੈਲੀਜੈਂਟ ਪੜ੍ਹਨ ਵਾਲੇ ਬੰਦੇ ਆ, ਸਾਰੇ ਬੰਦੇ ਕੀ ਮੰਗ ਕਰ ਰਹੇ ਆ ਵੀ ਸਾਨੂੰ ਟੈਸਟ ਦੇਣ ਦਾ ਮੌਕਾ ਦਿਓ, ਅਸੀਂ ਆਪਦੀ ਅਬਿਲਿਟੀ ਪ੍ਰੂਵ ਕਰਕੇ ਜੋਬ ਵਿੱਚ ਆਵਾਂਗੇ। ਕੀ ਇਹ ਗਲਤੀ ਕਰ ਰਹੇ ਆ ਕੋਈ? ਹਰੇਕ ਦੀ ਕੁਆਲੀਫਿਕੇਸ਼ਨ ਪੁੱਛ ਕੇ ਦੇਖੋ, ਕੋਈ ਪੀ ਐਚ ਡੀ ਹੈ, ਡਬਲ ਐਮ ਏ ਨੇ। ਇਹ ਬੰਦੇ ਇੰਨੇ ਇੰਟੈਲੀਜੈਂਟ ਬੰਦੇ ਟੈਟ ਕਲੀਅਰ ਕਰਕੇ ਆਏ ਆ, ਫਿਰ ਕਹਿੰਦੇ ਵੀ ਦੂਜਾ ਟੈਸਟ ਵੀ ਅਸੀਂ ਕਲੀਅਰ ਕਰਾਂਗੇ, ਮੈਰਿਟ ਵੀ ਕਲੀਅਰ ਕਰਾਂਗੇ। ਤਾਂ ਜਿਹੜੇ ਬੰਦੇ ਮੈਰਿਟ ਦੇ ਆਧਾਰ ਤੇ, ਸਾਰੀਆਂ ਇਹਨਾਂ ਨੇ ਮੈਰਿਟ ਦੇ ਆਧਾਰ ਤੇ ਪੋਸਟਾਂ ਰੋਕੀਆਂ। ਦੋ ਹਜ਼ਾਰ ਵੀਹ ਦੇ ਵਿੱਚ ਟੈਸਟ ਲਿਆ ਪ੍ਰਿੰਸੀਪਲ ਦਾ ਪੀਪੀਐਸਸੀ ਨੇ, ਪੀਸੀਐਸ ਲੈਵਲ ਦਾ ਟੈਸਟ ਦੋ ਹਜ਼ਾਰ ਵੀਹ ਦੇ ਵਿੱਚ ਟੈਸਟ ਹੋਇਆ, ਦੋ ਹਜ਼ਾਰ ਪੱਚੀ ਤੱਕ ਉਹ ਬੰਦਿਆਂ ਨੂੰ ਜੁਆਇਨ ਨਹੀਂ ਕਰਵਾਇਆ ਇਹਨਾਂ ਨੇ। ਬਾਰਾਂ ਮਈ ਨੂੰ ਲੈਟਰ ਦਿੰਦੇ ਆ ਕਿ ਅਸੀਂ ਭਰਤੀ ਵਾਪਸ ਲੈਂਦੇ ਆ। ਕਿਉਂ ਭਰਤੀ ਵਾਪਸ ਲਓਗੇ ਬਈ? ਦੋ ਦੋ ਸਾਲ ਉਹਨਾਂ ਨੇ ਤਿਆਰੀਆਂ ਕੀਤੀਆਂ, ਪੰਜ ਸਾਲ ਕੋਰਟ 'ਚ ਚਾਲੀ ਲੱਖ ਰੁਪਈਆ ਲਾਇਆ, ਇਹਦੀਆਂ ਗੱਲਾਂ ਨੂੰ ਲਾਇਆ, ਤੁਹਾਡੇ ਲਾਰਿਆਂ ਕਰਕੇ ਲਾਇਆ। ਇਹਨਾਂ ਬੰਦਿਆਂ ਨੂੰ ਸਕੂਲਾਂ 'ਚ ਜੁਆਇਨ ਕਰਾਓ, ਇਹ ਬੰਦੇ ਸਿੱਖਿਆ ਕ੍ਰਾਂਤੀ ਲਿਆਉਣਗੇ, ਜਨੂਨੀ ਬੰਦੇ ਐ, ਇਹਨਾਂ ਦੀ ਸੈਲਰੀ 'ਚ ਕੋਈ ਫਰਕ ਨਹੀਂ ਪੈਂਦਾ।
ਅੱਛਾ, ਸਿੱਖਿਆ ਕ੍ਰਾਂਤੀ ਨੂੰ ਕਿਵੇਂ ਦੇਖਦੇ ਹੋ? ਥੋੜੇ ਦਿਨ ਪਹਿਲਾਂ ਉਦਘਾਟਨ ਬਹੁਤ ਹੋਏ ਆ ਮੁੱਖ ਮੰਤਰੀ ਪੰਜਾਬ ਵੱਲੋਂ, ਸਾਡੇ ਮੁੱਖ ਮੰਤਰੀ ਨੇ ਸਿੱਖਿਆ ਕ੍ਰਾਂਤੀ ਸਕੂਲਾਂ ਦੇ ਵਿੱਚ ਲੈ ਕੇ ਆਏ ਸੀਗੇ, ਪ੍ਰਾਇਮਰੀ ਸਕੂਲ ਨੂੰ ਸਮਾਰਟ ਸਕੂਲ ਬਣਾਇਆ ਤੇ ਹੋਰ ਜਿਹੜੇ ਸਕੂਲ ਸੀਗੇ ਉਹਨਾਂ ਨੂੰ ਸਮਾਰਟ ਸਕੂਲ ਬਣਾ ਕੇ ਸਾਹਮਣੇ ਲੈ ਕੇ ਆਏ, ਪੇਸ਼ ਵੀ ਕੀਤਾ ਕਿਤੇ ਨਾ ਕਿਤੇ, ਉਹਨੂੰ ਕਿਵੇਂ ਦੇਖਦੇ?
ਉਹ ਤਮਾਸ਼ਾ ਮੈਂ ਵੀ ਕੀਤਾ ਸੀ ਜੀ, ਠੀਕ ਹੈ, ਉਹ ਤਮਾਸ਼ਾ ਮੈਂ ਵੀ ਕੀਤਾ ਸੀ, ਮੈਂ ਵੀ ਰੰਗ ਰੋਗਨ ਵਾਲੀ ਕ੍ਰਾਂਤੀ ਲਿਆਇਆ ਸੀ ਆਦੇ ਸਕੂਲ ਵਿੱਚ, ਠੀਕ ਹੈ। ਪਰ ਜਿਹੜੇ ਮਿਆਰੀ ਬੰਦੇ ਆ, ਇੰਨੇ ਇੰਟੈਲੀਜੈਂਟ ਬੰਦੇ ਬੈਠੇ ਆ, ਪੁੱਛ ਕੇ ਦੇਖਿਆ ਜੋ ਤੁਸੀਂ ਨਾ ਇਹਨਾਂ ਚੋਂ ਨਿਕਲ ਜਾਇਆ ਜੋ, ਇੱਕ ਇੱਕ ਬੰਦੇ ਦੀ ਕੁਆਲੀਫਿਕੇਸ਼ਨ ਪੁੱਛਿਆ ਜੋ, ਇਹ ਬੰਦੇ ਬੜੇ ਬੜੀ ਮਿਹਨਤ ਨਾਲ ਪੜ੍ਹੇ ਆ, ਬੜੀਆਂ ਫੀਸਾਂ ਭਰੀਆਂ ਇਹਨਾਂ ਨੇ, ਬੀਐਡ ਦੀਆਂ ਕਿੰਨੀਆਂ ਕਿੰਨੀਆਂ ਫੀਸਾਂ ਭਰੀਆਂ ਔਰ ਰਾਤਾਂ ਨੂੰ ਜਾਗੇ ਹੈ। ਇਹ ਬੰਦੇ ਅੱਜ ਵੀ ਕੀ ਮੰਗਦੇ ਆ ਵੀ ਸਾਨੂੰ ਟੈਸਟ ਦੇਣ ਦਿਓ, ਸਾਡੀ ਅਬਿਲਿਟੀ ਨੂੰ ਚੈੱਕ ਕਰ ਲਓ, ਸਾਨੂੰ ਨੌਕਰੀ ਜੁਆਇਨ ਕਰੋ। ਤੇ ਸਰਕਾਰ ਕੀ ਕਹਿੰਦੀ ਹੈ? ਕਹਿੰਦੀ ਸਿੱਧੀ ਭਰਤੀ ਨਹੀਂ ਚਾਹੀਦੀ। ਜਿਹੜੇ ਡਾਇਰੈਕਟ ਰਿਕਰੂਟਮੈਂਟ ਆਉਣਾ ਚਾਹੁੰਦੇ, ਆਦੀ ਇੰਟੈਲੀਜੈਂਸੀ ਤੇ ਆਦੀ ਪੜ੍ਹਾਈ ਤੇ ਆਉਣਾ ਚਾਹੁੰਦੇ, ਕਹਿੰਦੇ ਉਹ ਨਹੀਂ ਚਾਹੀਦੇ। ਕਿਹੜੇ ਚਾਹੀਦੇ ਹੈ? ਜਿਨ੍ਹਾਂ ਦੀ ਸੈਲਰੀ ਤਿੰਨ ਪਰਸੈਂਟ ਵੱਧ ਜਾਵੇ ਉਹ ਚਾਹੀਦੇ। ਅਸਲ ਵਿੱਚ ਇੱਕ ਧੱਕਾ ਚੱਲ ਰਿਹਾ, ਮੈਂ ਤੁਹਾਨੂੰ ਦੱਸ ਦਿਆਂ ਵੀ ਪ੍ਰਮੋਸ਼ਨ ਦੇ ਵਿੱਚ ਨਾ ਤਿੰਨ ਪਰਸੈਂਟ ਸੈਲਰੀ ਵੱਧਦੀ ਹੈ, ਇਹ ਕਹਿੰਦੇ ਉਹ ਕੋਟਾ ਪਚੱਤਰ ਪਰਸੈਂਟ ਕਰਦੀ ਹੈ, ਸਰਕਾਰ ਤੇ ਫਾਈਨੈਂਸ਼ੀਅਲ ਬੋਝ ਨਹੀਂ ਪਏਗਾ। ਤੇ ਜਿਹੜੇ ਆਹ ਬੰਦੇ, ਇਹਨਾਂ ਨੂੰ ਤੀਹ ਹਜ਼ਾਰ ਸੈਲਰੀ ਦੇਣੀ ਪਏਗੀ ਸ਼ੁਰੂ ਤੋਂ, ਤਾਂ ਫਾਈਨੈਂਸ਼ੀਅਲ ਬੋਝ ਪਏਗਾ ਇਹਨਾਂ ਤੇ। ਇਹ ਇਹ ਇਹਨਾਂ ਦੀ ਸਿਆਸਤ ਹੈ ਪਿੱਛੇ ਦੇਖੋ ਕਿ ਇਹਨਾਂ ਕੋਲ ਪੈਸੇ ਨਹੀਂ ਹੈਗੇ। ਤੇ
ਅੱਛਾ, ਸਿੱਧੀ ਜਿਹੀ ਗੱਲ ਇਹ ਆ ਵੀ ਜਿੱਦਾਂ ਅੱਜ ਤੁਸੀਂ ਇੱਥੇ ਪਹੁੰਚ ਗਏ, ਤੁਹਾਨੂੰ ਹੁਣ ਤੱਕ ਮੰਤਰੀ ਕੋਈ ਆਇਆ ਮਿਲਣ ਇੱਥੇ, ਕੋਈ ਗੱਲਬਾਤ ਕਰਨ ਆਇਆ ਕੋਈ?
ਸਰ ਕੀ ਆਣਾ ਇਹਨਾਂ ਮੰਤਰੀਆਂ ਨੇ ਮਜ਼ਾਕ ਬਣਾਇਆ ਹੋਇਆ। ਇਹ ਕਹਿੰਦੇ ਸੀ ਵੀ ਅਸੀਂ ਨਾ ਆਦੇ ਖੁੱਲੇ ਰਹਾਂਗੇ, ਅਸੀਂ ਆਮ ਆਦਮੀ ਪਾਰਟੀ ਆ, ਤੁਹਾਡੇ ਲਈ ਓਪਨ ਰਹਾਂਗੇ। ਆਹ ਦੇਖ ਲਓ ਆਮ ਆਦਮੀ ਪਾਰਟੀ ਦਾ।
ਜਗ੍ਹਾ ਜਗ੍ਹਾ ਤੋਂ ਲੋਕ ਇਹਨਾਂ ਨੂੰ ਮਿਲਣ ਆਏ ਆ ਤੇ ਇਹ ਅੱਗੇ ਨਹੀਂ ਵਧਣ ਦਿੰਦੇ। ਅਸੀਂ ਸਿਰਫ ਕੀ ਮੰਗਦੇ ਆ ਵੀ ਸਾਨੂੰ ਉਹ ਕੋਠੀ ਤੇ ਜਾਣ ਦਿਓ, ਅਸੀਂ ਜਾ ਕੇ ਗੱਲ ਕਰਨੀ ਹੈ। ਅਸੀਂ ਆਦੀ ਗੱਲ ਤੱਥਾਂ ਦੇ ਆਧਾਰ ਤੇ ਇਹਨਾਂ ਦੇ ਰੂਲ ਰੱਖਾਂਗੇ ਸਾਰੇ। ਇਹਨਾਂ ਦਾ ਦੋ ਹਜ਼ਾਰ ਬਾਰਾਂ ਦਾ ਰੂਲ ਰੱਖਾਂਗੇ, ਦੋ ਹਜ਼ਾਰ ਅਠਾਰਾਂ ਦਾ ਰੂਲ ਰੱਖਾਂਗੇ, ਦੋ ਹਜ਼ਾਰ ਵੀਹ ਦਾ ਰੂਲ ਰੱਖਾਂਗੇ, ਇਹਨਾਂ ਦੇ ਨਿਯਮ ਰੱਖਾਂਗੇ ਸਾਰੇ ਔਰ ਇਹਨਾਂ ਨਿਯਮਾਂ ਦੇ ਆਧਾਰ ਤੇ ਪ੍ਰੂਵ ਕਰਾਂਗੇ ਕਿ ਅਸੀਂ ਭਰਤੀ ਡਿਜ਼ਰਵ ਕਰਦੇ ਹਾਂ। ਅਸੀਂ ਅੱਠ ਹਜ਼ਾਰ ਮਾਸਟਰ ਕੇਡਰ ਦੀ ਭਰਤੀ ਡਿਜ਼ਰਵ ਕਰਦੇ ਹਾਂ, ਚਾਰ ਹਜ਼ਾਰ ਲੈਕਚਰਰ ਕੇਡਰ ਦੀ ਭਰਤੀ ਡਿਜ਼ਰਵ ਕਰਦੇ ਹਾਂ, ਅੱਠ ਸੌ ਪੰਜਾਹ ਜਿਹੜੀ ਏ ਗਰੁੱਪ ਦੀਆਂ ਪੋਸਟ ਡਿਜ਼ਰਵ ਕਰਦੇ ਹਾਂ। ਅਸੀਂ ਤੱਥਾਂ ਤੇ ਪ੍ਰੂਵ ਕਰਾਂਗੇ। ਉਹ ਜੇ ਆ ਨਾ ਮੰਨੇ ਨਾ, ਸੁਪਰੀਮ ਕੋਰਟ ਵਿੱਚ ਵੀ ਘੇਰਾਂਗੇ ਇਹਨਾਂ ਨੂੰ। ਜਿਹੜੀਆਂ ਇਹ ਨਿਯਮ ਲੈ ਕੇ ਆ ਰਹੇ ਆ ਨਾ ਵੀ ਅਸੀਂ ਡਾਇਰੈਕਟ ਭਰਤੀ ਨੂੰ ਬੰਦ ਕਰ ਦਿਆਂਗੇ, ਆ ਜਿਹੜਾ ਨੌਜਵਾਨ ਹੈ ਇਹ ਬੰਦ ਨਹੀਂ ਹੋਣ ਦਿੰਦਾ, ਫਿਰ ਘੇਰੇਗਾ ਤੁਹਾਨੂੰ ਸੁਪਰੀਮ ਕੋਰਟ, ਹਾਈ ਕੋਰਟ ਵਿੱਚ।
ਬਿਲਕੁਲ ਸਰ, ਦੱਸ ਦਈਏ ਕਿ ਅੱਜ Ludhiana ਦੇ ਵਿੱਚ ਫਿਰੋਜ਼ਪੁਰ ਰੋਡ ਦੇ ਵਿੱਚ ਦੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਜਿਹੜੀ ਯੂਨੀਅਨ ਹੈ ਬੇਰੋਜ਼ਗਾਰ ਤੇ ਨਾਲ ਜਿਹੜੇ ਭਰਤੀ ਦੱਸਦੀ ਹੈ ਕਿ ਨੌਕਰੀ ਦੀ ਮੰਗ ਕਰਨ ਵਾਲੇ ਜਿਹੜੇ ਲੋਕ ਨੇ ਉਹ ਸਿੱਧੇ ਆ ਕੇ ਰੋਡ ਦੇ ਉੱਤੇ ਬਹਿ ਚੁੱਕੇ ਨੇ। ਸੋ ਜੇਕਰ ਪੁਲਿਸ ਅਧਿਕਾਰੀਆਂ ਦੀ ਗੱਲ ਕਰੀਏ ਤੇ ਉਹਨਾਂ ਵੱਲੋਂ ਦੇਖ ਸਕਦੇ ਹੋ ਕਿ ਲਗਾਤਾਰ ਆਪਣੀ ਡਿਊਟੀ ਜਿਹੜੀ ਹੈ ਬਖੂਬੀ ਨਿਭਾਈ ਜਾ ਰਹੀ ਹੈ ਤੇ ਇਹ ਵੱਡੇ ਬੈਰੀਕੇਡ ਜਿਹੜੇ ਨੇ ਇਹ ਮੇਨ ਹਾਈਵੇ ਰੋਡ ਤੇ ਲੱਗੇ ਨੇ। ਤੁਹਾਨੂੰ ਦਿਖਾ ਦਿੰਦੇ ਹਾਂ ਤਸਵੀਰਾਂ ਕਿ ਭਾਰਤ ਨਗਰ ਚੌਕ ਤੋਂ ਆਉਣ ਵਾਲੀ ਸੜਕ ਤੇ ਨਾਲ ਦੂਜੇ ਪਾਸੇ ਵੇਰਕਾ ਮਿਲਕ ਪਲਾਂਟ ਤੋਂ ਆਉਣ ਵਾਲੀ ਸੜਕ ਦੇ ਉੱਤੇ ਇਹ ਮੇਨ ਬੈਰੀਕੇਡ ਜਿਹੜੇ ਨੇ ਮੇਨ ਹਾਈਵੇ ਰੋਡ ਤੇ ਲੱਗੇ ਹੋਏ ਨੇ। ਸੋ ਤਸਵੀਰਾਂ ਦੇਖ ਸਕਦੇ ਹੋ ਕਿ ਮੇਨ ਹਾਈਵੇ ਰੋਡ ਤੇ ਇਹ ਜਿਹੜੇ ਬੈਰੀਕੇਡ ਨੇ ਉਹ ਲੱਗੇ ਹੋਏ ਨੇ ਪੁਲਿਸ ਦੇ। ਸੋ ਦੱਸਦੇ ਕਿ ਇਹਨਾਂ ਨੂੰ ਵੀ ਕਿਤੇ ਨਾ ਕਿਤੇ ਆਪਣੀ ਜਿਹੜੀ ਇੱਕ ਮੰਗ ਹੈ ਉਹ ਕੀਤੀ ਜਾ ਰਹੀ ਹੈ, ਪਰ ਉਹ ਮੰਗ ਦੇਖ ਸਕਦੇ ਹੋ ਕਿ ਪੂਰੀ ਨਹੀਂ ਹੋ ਰਹੀ। ਇਹਨਾਂ ਵੱਲੋਂ ਆਪਣੀ ਮੰਗ ਸਰਕਾਰਾਂ ਅੱਗੇ ਵੀ ਰੱਖੀਆਂ ਜਾ ਰਹੀਆਂ ਨੇ। ਸੋ ਦੱਸ ਦਈਏ ਪੀਏਯੂ ਗੇਟ ਨੰਬਰ ਇੱਕ ਦੇ ਬਾਹਰ ਇਹ ਜਿਹੜਾ ਰੋਸ ਹੈ ਲਗਾਤਾਰ ਜਤਾਉਂਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਜੇਕਰ ਅੱਜ ਤੋਂ ਪਹਿਲੇ ਦੀ ਗੱਲ ਕਰੀਏ ਤੇ ਕਈ ਜਿਹੜੀ ਜਥੇਬੰਦੀਆਂ ਸੀਗੀਆਂ ਉਹਨਾਂ ਵੱਲੋਂ ਵੀ ਜਿਹੜਾ ਰੋਸ ਹੈ ਉਹ ਜਤਾਇਆ ਜਾ ਰਿਹਾ ਸੀਗਾ। ਸੋ ਉਦੋਂ ਜਿਹੜੇ ਮੰਤਰੀ ਨੇ ਉਹ ਵੀ ਆਏ ਸੀਗੇ, ਉਹਨਾਂ ਨਾਲ ਗੱਲਬਾਤ ਵੀ ਹੋਈ ਸੀਗੀ। ਉਸ ਤੋਂ ਬਾਅਦ ਅੱਜ ਜਿਹੜਾ ਦੇਖ ਸਕਦੇ ਹੋ ਕਿ Ludhiana ਦੇ ਵਿੱਚ ਅੱਜ ਫੇਰ ਇੱਕ ਨਵੀਂ ਜਥੇਬੰਦੀ ਜਿਹੜੀ ਆ ਉਹ ਪਹੁੰਚ ਚੁੱਕੀ ਹੈ। ਉਹਨਾਂ ਵੱਲੋਂ ਵੀ ਜਿਹੜਾ ਰੋਸ ਹੈ ਪਿੱਛੇ ਜਤਾਇਆ ਜਾ ਰਿਹਾ ਵਾ, ਜਿਹਦੇ ਵਿੱਚ ਕਾਫੀ ਭਾਰੀ ਗਿਣਤੀ ਦੇ ਵਿੱਚ ਮਹਿਲਾਵਾਂ ਦੇ ਨਾਲ ਨੌਜਵਾਨ ਤੇ ਨਾਲ ਦੇਖ ਸਕਦੇ ਹੋ ਕਿ ਬੇਰੋਜ਼ਗਾਰ ਜਿਹੜੇ ਨੇ ਜਿਹੜੇ ਆਪਣੇ ਰੋਜ਼ਗਾਰ ਬਾਰੇ ਜਿਹੜੀ ਗੱਲਬਾਤ ਕਰ ਰਹੇ ਨੇ। ਸੋ ਗੱਲਬਾਤ ਕਰ ਲੈਂਦੇ ਆ, ਜਿਹੜੀ ਲੇਡੀਜ਼ਾਂ ਖੜੀਆਂ ਹੋਈਆਂ ਨੇ ਇਹਨਾਂ ਨੂੰ ਵੀ ਜਾਣਕਾਰੀ ਲਵਾਂਗੇ ਕਿ ਆਖਿਰਕਾਰ ਕੀ ਹੋਇਆ ਸੀਗਾ, ਕਿਉਂਕਿ ਤੁਸੀਂ ਅੱਜ ਜਿਹੜੇ ਵੱਡੇ ਵੱਡੇ ਪੋਸਟਰ ਦੇ ਹੱਥਾਂ ਦੇ ਵਿੱਚ ਫੜੇ ਹੋਏ ਨੇ, ਇਹ ਕਾਰਨ ਕੀ ਹੈਗਾ, ਕੀ ਮੰਗ ਕੀ ਕਰਦੇ ਹੋ ਤੁਸੀਂ, ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ, ਅਸੀਂ ਬੇਰੋਜ਼ਗਾਰ ਯੂਨੀਅਨ ਤੋਂ ਆ। ਸਾਡੇ ਕਿਹੜੇ ਪੋਸਟਾਂ ਸੀ ਦੋ ਹਜ਼ਾਰ
ਸਭ ਤੋਂ ਪਹਿਲਾ ਸਵਾਲ ਹੈ ਜਿਹੜਾ ਤੁਸੀਂ ਕਹਿ ਰਿਹਾ ਵੀ ਬੇਰੋਜ਼ਗਾਰ ਯੂਨੀਅਨ, ਯੂਨੀਅਨ ਦਾ ਨਾਮ ਬੇਰੋਜ਼ਗਾਰ ਕਿਉਂ ਰੱਖ ਦਿੱਤਾ?
ਬੇਰੋਜ਼ਗਾਰ ਇਸ ਲਈ ਰੱਖਿਆ ਗਿਆ ਕਿਉਂਕਿ ਕਿਹੜੀ ਸਰਕਾਰ ਮੈਂ ਇਹ ਤਾਂ ਉਹ ਨਾਰਾ ਲੈ ਕੇ ਆਈ ਸੀ ਕਿ ਅਸੀਂ ਹਰ ਇੱਕ ਬੰਦੇ ਨੂੰ ਰੋਜ਼ਗਾਰ ਦੇਵਾਂਗੇ, ਪਰ ਸਰਕਾਰ ਨੇ ਸਾਢੇ ਤਿੰਨ ਸਾਲ ਹੋ ਗਏ ਆਈ ਨੂੰ, ਪਰ ਉਹਨੇ ਹਜੇ ਤੱਕ ਕਿਸੇ ਨੂੰ ਵੀ, ਭਾਵੇਂ ਹਿੰਦੀ ਪੰਜਾਬੀ ਜੋ ਵੀ, ਉਹਨਾਂ ਦੀ ਇੱਕ ਵੀ ਪੋਸਟ ਨਹੀਂ ਕੱਢੀ। ਸਾਡੀ ਇਹ ਕਿਹੜੇ ਪੋਸਟਾਂ ਸੀ ਦੋ ਹਜ਼ਾਰ ਬਾਈ ਦੇ ਵਿੱਚ ਆਈ ਸੀ ਢਾਈ ਸੌ ਆਰਟ ਐਂਡ ਕਰਾਫਟ, ਠੀਕ ਆ, ਉਹਨਾਂ ਨੂੰ ਸਾਢੇ ਤਿੰਨ ਸਾਲ ਹੋ ਗਏ, ਸਰਕਾਰ ਨੇ ਸਾਡਾ ਹਜੇ ਤੱਕ ਪੇਪਰ ਨਹੀਂ ਲਿਆ। ਅਸੀਂ ਹਰ ਵਾਰ ਧਰਨਾ ਲਾਉਂਦੇ ਹਾਂ। ਅਸੀਂ ਸਰਕਾਰ ਨੂੰ ਸਿਰਫ ਇੱਕੋ ਅਪੀਲ ਕਰਦੇ ਹਾਂ ਕਿ ਭਾਈ ਸਾਡਾ ਢਾਈ ਸੌ ਪੋਸਟਾਂ ਦਾ ਪੇਪਰ ਲਵੋ ਤੇ ਸਾਨੂੰ ਸਕੂਲਾਂ 'ਚ ਭੇਜੋ ਤਾਂ ਜੋ ਬੱਚਿਆਂ ਦੇ ਜੋ ਅੰਦਰ ਕਲਾ ਅਸੀਂ ਉਹਨੂੰ ਕੱਢ ਸਕੀਏ ਜੀ।
ਬਿਲਕੁਲ, ਜਿਹੜੀ ਸਰਕਾਰ ਹੈ, ਮੰਨ ਲਓ ਅੱਜ ਤੋਂ ਪਹਿਲਾਂ ਕਿੰਨੇ ਦਿਨਾਂ ਤੋਂ ਤੁਸੀਂ ਇਹ ਜਿਹੜੇ ਮੰਗ ਕਰ ਰਹੇ ਹੋ?
ਇਹ ਸਾਡੀ ਮੈਂ ਇਹ ਸਾਡੀ ਕਿਹੜੀ ਭਰਤੀ ਹੈ ਜੀ ਸਾਢੇ ਚੌਦਾਂ ਸਾਲ ਬਾਅਦ ਆਈ ਆ ਜੀ। ਪਹਿਲਾਂ ਇਹ ਕਿਹੜੀ ਪੋਸਟਾਂ ਸੀ ਸਾਡੇ ਦੋ ਹਜ਼ਾਰ ਗਿਆਰਾਂ 'ਚ ਆਈ ਸੀ, ਫਿਰ ਅਸੀਂ ਨੇ ਧਰਨੇ ਪ੍ਰਦਰਸ਼ਨ ਕੀਤੇ, ਅਸੀਂ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਸੰਗਰੂਰ ਦੇ ਵਿੱਚ ਧਰਨਾ ਲਾਇਆ ਸੀ। ਫਿਰ ਸਰਕਾਰ ਨੇ ਦੋ ਹਜ਼ਾਰ ਵੀਹ ਦੇ ਵਿੱਚ ਸਾਨੂੰ ਪੋਸਟਾਂ ਦਿੱਤੀਆਂ ਸੀ, ਦੋ ਹਜ਼ਾਰ ਬਾਈ ਦੇ ਵਿੱਚ ਸਾਡੀ ਇਹ ਕਿਹੜੇ ਪੋਸਟਾਂ ਸੀ ਆਈਆਂ ਸੀ ਜੀ।
ਅੱਛਾ, ਕਿਵੇਂ ਦੇਖਦੇ ਹੋ ਮੈਡਮ, ਸਰਕਾਰਾਂ ਬਦਲਦੀਆਂ ਜਾ ਰਹੀਆਂ ਨੇ ਤੇ ਤੁਸੀਂ ਹੁਣ ਵੀ ਬੇਰੋਜ਼ਗਾਰ ਹੋ?
ਹਾਂਜੀ, ਬੇਰੋਜ਼ਗਾਰ ਹੈਗੇ ਆ। ਜੇ ਸਰਕਾਰ ਕਿਹੜਾ ਲੈ ਕੇ ਆਈ ਸੀ ਰੋਜ਼ਗਾਰ ਤੇ ਸਿਹਤ ਦਾ, ਉਹਨੇ ਕੋਈ ਵੀ ਆਪਣਾ ਵਾਅਦਾ ਕੰਪਲੀਟ ਨਹੀਂ ਕੀਤਾ। ਜੇ ਅੱਜ ਉਹਨੇ ਆਪਣੇ ਵਾਅਦੇ ਕੰਪਲੀਟ ਕੀਤੇ ਹੁੰਦੇ, ਅੱਜ ਸਾਰੀਆਂ ਜਿੰਨੀਆਂ ਵੀ ਅੱਜ ਉਰੋਂ ਪੰਦਰਾਂ ਤੋਂ ਵੀਹ ਯੂਨੀਅਨ ਨੇ ਕਿਹੜੇ ਆਪਣੇ ਹੱਕਾਂ ਹੱਕ ਲੈਣ ਦੇ ਲਈ ਉਰੇ ਪਹੁੰਚੀਆਂ ਨੇ ਜੀ।
ਤੁਸੀਂ ਅੱਜ ਹੀ ਪਹੁੰਚੇ ਹੋ ਇੱਥੇ?
ਨਹੀਂ ਜੀ, ਅਸੀਂ ਦੋ ਤਿੰਨ ਗੇਲੀ ਉਰੇ ਆ ਚੁੱਕੇ ਹਾਂ ਜੀ।
ਕੀ ਕਹਿਣਾ ਜੀ?
ਸਰ, ਸਾਡੇ ਨਾ ਦੋ ਹਜ਼ਾਰ ਬਾਰਾਂ ਦੇ ਵਿੱਚ ਪੋਸਟ ਆਈਆਂ ਸੀਗੀਆਂ ਸੌ ਆਰਟ ਐਂਡ ਕਰਾਫਟ ਦੀਆਂ। ਉਸ ਤੋਂ ਬਾਅਦ ਸਰ ਕੋਈ ਪੋਸਟ ਨਹੀਂ ਆਈ। ਉਸ ਤੋਂ ਬਾਅਦ ਸਰ ਹੁਣ ਸਿੱਧੀ ਦੋ ਹਜ਼ਾਰ ਇੱਕੀ ਦੇ ਵਿੱਚ ਪੋਸਟ ਆਈ ਆ ਆਰਟ ਐਂਡ ਕਰਾਫਟ ਦੀ। ਉਹ ਵੀ ਸਰ ਤਿੰਨ ਸਾਲ ਹੋ ਗਏ, ਅਜੇ ਤੱਕ ਪੇਪਰ ਨਹੀਂ ਲਿਆ ਗਿਆ ਆਰਟ ਐਂਡ ਕਰਾਫਟ the sir.
Police ਦੇ ਉੱਚ ਅਧਿਕਾਰੀ ਜਿਹੜੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਾਡੇ ਨਾਲ ਬਰਾੜ ਸਾਹਿਬ ਮੌਜੂਦ ਨੇ। ਸਰ, ਕੀ ਲੱਗਦਾ ਵਾ ਕਿ ਇੱਕ ਪਾਸੇ ਰੋਸ ਚੱਲਦਾ ਪਿਆ, ਇੱਕ ਪਾਸੇ ਪ੍ਰੋਟੈਸਟ ਹੈ ਤੇ ਦੂਜੇ ਪਾਸੇ ਟ੍ਰੈਫਿਕ ਨੂੰ ਕਿਵੇਂ ਹੈਂਡਲ ਕੀਤਾ ਜਾ ਰਿਹਾ
ਟ੍ਰੈਫਿਕ ਸਮੂਥਲੀ ਚੱਲ ਰਹੀ ਹੈ। ਰੋਸ ਹੈ, ਪੁਲ ਹੈ, ਉੱਪਰੋਂ ਟ੍ਰੈਫਿਕ ਸਮੂਥ ਚੱਲ ਰਿਹਾ।
ਹੈ? ਕੋਈ ਦਿੱਕਤ ਤਾਂ ਨਹੀਂ ਆ ਰਹੀ ਲੋਕਾਂ ਨੂੰ ਆਉਣ ਜਾਣ ਦੇ ਵਿੱਚ?
ਨਹੀਂ, ਬਿਲਕੁਲ ਕੋਈ ਦਿੱਕਤ ਨਹੀਂ ਜੀ।
ਕਿਉਂਕਿ ਇੱਕ ਪਾਸੇ ਮੇਨ ਹਾਈਵੇ ਰੋਡ ਪੁਲ ਦੇ ਥੱਲੇ ਲੋਕ ਬੈਠੇ ਨੇ, ਬੱਸਾਂ ਖੜੀਆਂ ਹੋਈਆਂ ਨੇ, ਬੈਰੀਕੇਡ ਲੱਗੇ ਹੋਏ ਨੇ ਤੇ ਜਿਹੜੇ ਵੇਰਕਾ ਮਿਲਕ ਪਲਾਂਟ ਤੋਂ ਲੋਕ ਭਾਰਤ ਨਗਰ ਚੌਕ ਵੱਲ ਨੂੰ ਜਾ ਰਹੇ ਨੇ, ਉਹਨਾਂ ਨੂੰ ਕੋਈ ਦਿੱਕਤਾਂ ਦਾ ਸਾਹਮਣਾ ਤਾਂ ਨਹੀਂ ਕਰਨਾ?
ਓਵਰ ਬ੍ਰਿਜ ਤੋਂ ਜਾ ਰਹੇ ਆ ਆਲਰੇਡੀ, ਕੋਈ ਹੈ ਹੀ ਨਹੀਂ, ਕੋਈ ਪ੍ਰੋ- ਲੋਕਾਂ ਨੂੰ ਕੋਈ ਪ੍ਰੋਬਲਮ ਨਹੀਂ। ਹਾਂ, ਬਿਲਕੁਲ ਸਮੂਥਲੀ ਟ੍ਰੈਫਿਕ ਚੱਲ ਰਿਹਾ।
ਤੇ ਜਿਹੜੇ ਘਰਾਂ ਦੇ ਵਿੱਚ ਬੈਠੇ ਨੇ ਲੋਕ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕਿਉਂਕਿ ਹੁਣ ਕਿਤੇ ਨਾ ਕਿਤੇ ਰੋਸ ਜਿਹੜਾ ਲਗਾਤਾਰ ਚੱਲਦਾ ਹੋਇਆ ਨਜ਼ਰ ਆ ਰਿਹਾ?
ਨਹੀਂ, ਕੋਈ ਇਸ਼ੂ ਨਹੀਂ, ਕੋਈ ਰੋਜ਼ ਦੇ ਰੂਟੀਨ ਦੇ ਕੰਮ ਕਾਰ ਵਿੱਚ ਕੋਈ ਵਿਘਨ ਨਹੀਂ ਹੈ ਇਹਨਾਂ ਦਾ। ਠੀਕ ਹੈ, ਧਰਨਾ ਲੱਗਿਆ, ਬਟ ਇਹ ਪੁਲ ਦੇ ਨੀਚੇ ਆ। ਟ੍ਰੈਫਿਕ ਸਾਡੀ ਨਿਰਵਿਘਨ ਚੱਲ ਰਹੀ ਹੈ। ਥੋੜੀ ਬੈਕ ਸਾਈਡ ਤੇ ਦੇਖੋ, ਸਾਹਮਣੇ ਦੇਖੋ, ਉੱਪਰ ਪੁਲ ਤੋਂ ਵੀ ਸਾਰੇ ਪਾਸੇ ਸਮੂਥਲੀ ਟ੍ਰੈਫਿਕ ਚੱਲ ਰਿਹਾ।
ਜੀ ਬਿਲਕੁਲ। ਸੋ ਦੱਸ ਦਈਏ ਅਮਨਦੀਪ ਸਿੰਘ ਬਰਾੜ ਸਾਡੇ ਨਾਲ ਮੌਜੂਦ ਸੀਗੇ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਸੋ ਦੱਸ ਦਈਏ ਕਿ ਟ੍ਰੈਫਿਕ ਨੂੰ ਲੈ ਕੇ ਗੱਲ ਕੀਤੀ, ਕਿਉਂਕਿ ਟ੍ਰੈਫਿਕ ਦੇ ਵਿੱਚ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਵਾ ਮੇਨ ਹਾਈਵੇ ਰੋਡ ਤੇ, ਕਿਉਂਕਿ ਹਾਈਵੇ ਰੋਡ ਦੇ ਉੱਤੇ ਜਿਹੜਾ ਰੋਸ਼ ਹੈ ਲਗਾਤਾਰ ਨਜ਼ਰ ਆ ਰਿਹਾ ਹੈ। ਸੋ ਦੱਸ ਦਈਏ ਕਿ ਉਹਨਾਂ ਵੱਲੋਂ ਸਿੱਧੇ ਤੌਰ ਤੇ ਗੱਲ ਵੀ ਕਹੀ ਗਈ ਹੈ ਕਿ ਕੋਈ ਵੀ ਦਿੱਕਤਾਂ ਦਾ ਜਿਹੜਾ ਉਹ ਸਾਹਮਣਾ ਨਹੀਂ ਕਰਨਾ ਪੈ ਰਿਹਾ ਜਿਹੜੇ ਲੋਕ ਪਿੱਛੋਂ ਆ ਰਹੇ ਨੇ, ਕਿਉਂਕਿ ਮੇਨ ਰੋਡ ਤੇ ਜਿਹੜੇ ਲੋਕ ਬੈਠੇ ਨੇ, ਸੋ ਫਲਾਈਓਵਰ ਤੋਂ ਰਸਤਾ ਜਿਹੜਾ ਬਣਿਆ ਹੋਇਆ ਵਾ ਉਸ ਰੋਡ ਤੋਂ ਜਾ ਰਹੇ ਨੇ। ਸੋ ਕੋਈ ਵੀ ਦਿੱਕਤਾਂ ਦਾ ਜਿਹੜਾ ਸਾਹਮਣਾ ਲੋਕਾਂ ਨੂੰ ਨਹੀਂ ਕਰਨਾ ਪੈ ਰਿਹਾ ਤੇ ਘਰਾਂ ਦੇ ਵਿੱਚ ਜਿਹੜੇ ਲੋਕ ਬੈਠੇ ਨੇ ਉਹਨਾਂ ਨੂੰ ਮੈਸੇਜ ਦਿੱਤਾ ਗਿਆ ਕਿ ਕੋਈ ਵੀ ਤਰੀਕੇ ਦੇ ਕਿਸੇ ਤਰੀਕੇ ਦੀ ਕੋਈ ਪ੍ਰੋਬਲਮ ਨਹੀਂ ਹੋਏਗੀ। ਸੋ ਬੜੇ ਕਾਬਿਲ ਤਾਰੀਫ ਹੈ Ludhiana ਪੁਲਿਸ, ਟ੍ਰੈਫਿਕ ਪੁਲਿਸ, ਜਿਨ੍ਹਾਂ ਵੱਲੋਂ ਲਗਾਤਾਰ ਆਪਣੀ ਡਿਊਟੀ ਜਿਹੜੀ ਹੈ ਬੜੀ ਇਮਾਨਦਾਰੀ ਦੇ ਨਾਲ ਨਿਭਾਈ ਜਾ ਰਹੀ ਹੈ। ਦੇਖ ਲਓ Ludhiana ਲਾਈਵ, ਮੈਂ ਨਿਤਿਨ ਕੈਮਰਾਮੈਨ ਸੰਜੇ ਦੇ ਨਾਲ, ਧੰਨਵਾਦ।